ਲਾਈਨ ਆਰਡਰ ਇਨਨਾ ਗਾਜ ਹੁਣ ਅਸੀਂ ਇੱਥੇ ਕਾਹਦੀ ਬਣ ਗਏ ਸਟਾਫ ਦਾ ਭਾਈ ਇਸ 2 ਮਿੰਟ ਦੇ ਵਿੱਚ ਮਾਰ ਕੇ ਉਹ ਚਲੇ ਗਏ ਹੋਰ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗ ਮੰਗ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਲਾਭ ਸਿੰਘ ਉਗੋ ਗਿਆ ਜਿਹੜਾ ਐਮ ਐਲ ਮੈਨੂੰ ਮੈਨੂੰ ਸ਼ੱਕ ਆ ਯਾਰ ਹੋਰ ਕੋਈ ਕਹੇ ਨਾ ਗਏ ਮੈਂ ਬਿਆਨ ਦਿੰਦਾ ਮੈਨੂੰ ਸ਼ੱਕ ਆ ਮੈਨੂੰ ਲਾਭ ਸਿੰਘ ਉਗੋ ਦੇ ਉੱਤੇ ਸ਼ੱਕ ਆ ਇਹਦੀ ਸ਼ਾਨਬੀਨ ਕਰੋ ਲਾਭ ਸਿੰਘ ਉਗੋ ਕੇ ਦੀ ਸ਼ਾਨਬੀਨ ਕਰੋ ਇਹਦੀ ਇਖਤਿਆਦ ਕਰੋ ਸ਼ੱਕ ਆ ਕਹਨੇ ਮਰਵਾਇਆ ਦੁੱਤੀ ਦੇ ਬੰਦੇ ਨੂੰ ਪੈਸੇ ਦੇ ਕੇ ਇਹਦਾ ਪੂਰਾ ਹੱਥ ਹੋ ਸਕਦਾ ਪੂਰੀ ਸ਼ਾਨ ਵੀ ਜਿਹੜੀ ਉਹ ਹੋਣੀ ਚਾਹੀਦੀ ਆ ਸਾਡੇ ਭਰਾ ਨੂੰ ਦਨ ਦਿਹਾੜੇ ਜਿਹਦੇ ਨਾਲ ਇੰਨਾ ਸਮਾਂ ਬਤਾਇਆ ਸਾਡੇ ਨਾਲ ਓਕੇ ਸਮੇਂ ਖੜਿਆ ਮਾਰੇ ਸਮੇਂ ਖੜਿਆ ਇੱਕ ਦੂਜੇ ਨਾਲ ਇੰਨਾ ਪਿਆਰ ਸਾਡਾ ਉਹ ਸਰਪੰਚ ਐਸ ਪਿੰਡ ਦਾ ਜਿਹੜਾ ਪਿੰਡ ਦੀਆਂ ਵੋਟਾਂ ਨਾਲ ਜਿੱਤਿਆ ਹੋਵੇ ਇੱਥੇ ਜਦੋਂ ਸੀਐਮ ਸਾਹਿਬ ਆਉਂਦੇ ਆ ਤਾਂ ਉਹ ਪੰਚਾਇਤ ਘਰ ਦੀ ਵੀ ਤਾਰੀਫ ਕਰਕੇ ਜਾਂਦੇ ਆ ਕਿ ਬਹੁਤ ਸੋਹਣਾ ਇਹ ਇਦਾਂ ਦੇ ਕੋਈ ਸੱਗੇ ਕੰਮ ਕੀਤੇਗਾ ਸਰਪੰਚ ਦੀ ਤਾਰੀਫ ਕਰਕੇ ਗਏ ਉਹਨਾਂ ਨੇ ਬਣਾਇਆ ਸਰਪੰਚ ਨੇ ਤਾਰੀਫ ਕਰਕੇ ਗਏ ਆ ਉਹ ਤਾਂ ਗੱਲਾਂ ਮੈਂ ਮੰਨਦਾ ਵੀ ਤਾਰੀਫ ਕਿਉਂ ਦੀ ਤਾਰੀਫ ਦੇ ਕਾਬਲ ਸੀ ਉਹ ਬੰਦਾ ਇਹ ਕੰਮ ਕੀਤੇ ਆ ਪਿੰਡ ਦੇ ਤਾਰੀਫ ਦੇ ਕਾਬਲ ਸੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਤੁਰਿਆ ਪਿੰਡ ਦੇ ਲਈ ਬਹੁਤ ਕਾਰਜ ਕੀਤੇ ਜਿੱਥੇ ਹੱਕ ਸੱਚ ਦੀ ਗੱਲ ਕਰਨ ਵਾਲੀ ਸੀ ਉੱਥੇ ਉਹਨਾਂ ਨੇ ਥੋਕ ਕੇ ਕੀਤੀ ਪੂਰਾ ਐਕਟਿਵ ਸੀ ਜੇ ਮੈਂ ਪਹਿਲਾਂ ਸੱਚ ਦੇ ਰਾਹ ਤੇ ਜਦੋਂ ਆਪਾਂ ਤੁਰਾਂਗੇ ਨਾ ਜਾਂਦਾ ਸਾਡਾ ਐਕਸੀਡੈਂਟ ਬਣਾ ਦਿੱਤਾ ਜਾਂਦਾ ਜਾਂ ਇਹੋ ਜੇ ਨਸ਼ੇੜੀਆਂ ਨੂੰ ਚਾਰ ਪੈਸੇ ਦੇ ਕੇ ਕਤਲ ਕਰਵਾ ਦਿੱਤੇ ਜਾਂਦੇ ਆ ਠੀਕ ਹੈ ਹੋਰ ਜਿਹੜਾ ਇਹਦੇ ਨਾਲ ਉਹ ਬੰਦਾ ਰਹਿੰਦਾ ਸੀ ਪਿੰਟ ਵਾਲਿਆਂ ਦੇ ਦਸਨ ਮੁਤਾਬਕ ਉਹ ਕਹਿੰਦੇ ਵੀ 24 ਘੰਟੇ ਨਾਲ ਹੁੰਦਾ ਸੀ ਜਿਹਨੇ ਗੋਲੀ ਮਾਰੀ ਜਿਹਨੇ ਗੋਲੀ ਮਾਰੀ ਵੀ ਨਾਲ ਹੁੰਦਾ ਜੀ ਨਾਲ ਨਾਲ ਰਹਿੰਦਾ ਹੁੰਦਾ ਸੀ ਅੱਜ ਤੱਕ ਤੇ ਹੁਣ ਇੱਕਦਮ ਪਾਈ ਦਾ ਸਰਪੰਚ ਸਾਹਿਬ ਦਾ ਅਸਲਾ ਜ਼ਬਤ ਕਰ ਲਿਆ ਜਾਂਦਾਗਾ ਝੂਠੇ ਪਰਚੇ ਪਾ ਦਿੱਤੇ ਜਾਂਦੇ ਆ ਤੇ ਇੱਕਦਮ ਜਿਹੜਾ ਬੰਦਾ ਨਾਲ ਰਹਿੰਦਾ ਉਹ ਤੋਂ ਹੁਣ ਕਿਸੇ ਸ਼ਹਿਤ ਹੀ ਹੋਈ ਆ ਇਹ ਗੱਲ ਉਹ ਨਸ਼ੇੜੀ ਬੰਦਾ ਠੀਕ ਹੈ ਉਹ ਆਏ ਆਪਦੇ ਆਪ ਉਹ ਯਾਰ ਕਿਵੇਂ ਗੋਲੀ ਮਾਰ ਦੂ ਉਹ ਕਿਸੇ ਦੀ ਸ਼ਹਿਦ ਹੀ ਹੋਇਆ ਗੋਲੀ ਮਾਰ ਕੇ ਬੰਦਾ ਲਾਈਵ ਕਿਵੇਂ ਹੋ ਜੂ ਯਾਰ ਪਿੰਡ ਜੇ ਜਾਣਦਾ ਮੈਂ ਤਾਂ ਸਮਝ ਨਹੀਂ ਆਉਂਦੀ ਲਾਈਵ ਵੀ ਹੋਇਆ ਉਹ ਤੁਹਾਨੂੰ ਲੱਗਦਾ ਕਿ ਉਹਦੇ ਪਿੱਛੇ ਕੋਈ ਸ਼ਾਦੀਸ਼ਾ ਕਿਸੇ ਨੇ ਨਹੀਂ ਸ਼ਾਦੀਸ਼ਾ ਜੀ ਬਹੁਤ ਵੱਡੀ ਸ਼ਾਦੀਸ਼ਾ ਤੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਠੀਕ ਆ ਇਹ ਫਿਰ ਇੱਥੋਂ ਹੁਣ ਧਰਨਾ ਹੈ ਜਿਹੜਾਗਾ ਉਹ ਚੱਕਿਆ ਨਹੀਂ ਜਾਊਗਾ ਇੱਥੇ ਅਸੀਂ ਬੈਠੇ ਆ ਤੇ ਇੱਥੇ ਅਸੀਂ ਬੈਠੇ ਰਹਿਣਾ ਰਸਤਰ ਪ੍ਰਸ਼ਾਸਨ ਆਇਆ ਭਾਈ ਇੱਥੇ ਪ੍ਰਸ਼ਾਸਨ ਆਇਆ ਜੀ ਉਹ ਲਾਸ਼ ਨੂੰ ਲਿਜਾਣ ਲੱਗੇ ਸਰਪੰਚ ਸਾਹਿਬ ਦੀ ਨੂੰ ਤੇ ਪਿੰਡ ਸਾਰਾ ਇਕੱਠਾ ਹੋ ਗਿਆ ਤੇ ਫਿਰ Laash ਆ ਜਿਹੜੀ ਉਹ ਨਹੀਂ ਲਿਜਾਣ ਦਿੱਤੀ ਤੇ ਐਂਬੂਲੈਂਸ ਵੀ ਉਹ ਇੱਥੇ ਲਾ ਕੇ ਖੜੇ ਆ ਠੀਕ ਆ ਉਹ ਕਹਿੰਦੇ ਵੀ Laash ਅਸੀਂ ਲੈ ਕੇ ਜਾਣੀ ਆ ਪਰ ਨਹੀਂ ਭਾਈ ਸਾਨੂੰ ਪਰ ਉਹ ਮੂਸੇ ਵਾਲੇ ਦਾ ਵੀ ਅਜੇ ਤੱਕ ਇਨਸਾਫ ਮਿਲਿਆ ਬਲਕੌਰ ਸਿੰਘ ਅੱਜ ਵੀ ੱੱਕੇ ਖਾਂਦਾ ਫਿਰਦਾ ਹੈ ਕੋਟਾ ਕਚਹਿਰੀਆਂ ਦੇ ਵਿੱਚ ਇੰਨਾ ਵੱਡਾ ਨਾਂ ਸੀਗਾ ਮੂਸੇ ਵਾਲੇ ਦਾ ਜਦੋਂ ਉਹਨੂੰ ਨਹੀਂ ਇਨਸਾਫ ਮਿਲਿਆ ਉਦੋਂ ਵੀ ਇਹ ਕਹਿੰਦੇ ਸੀ ਵੀ ਲਾਸ਼ ਨਾ ਚੱਕੋ ਭਾਈ ਫੇਰ ਨਹੀਂ ਕੋਈ ਇਨਸਾਫ ਮਿਲਣਾ ਇੰਨਾ ਵੱਡਾ ਨਾਂ ਵੱਲਡ ਦੇ ਉੱਤੇ ਉਹ ਬੰਦੇ ਦਾ ਨਾਂ ਸੀ ਜਦੋਂ ਉਹਦਾ ਪਿਓ ਅੱਜ ੱੱਕੇ ਖਾਂਦਾ ਫਿਰਦਾ ਉਹਨੂੰ ਇਨਸਾਫ ਨਹੀਂ ਮਿਲਿਆ ਉਹ ਸਾਨੂੰ ਇੱਥੇ ਜਿੱਦੇ ਸੰਸਕਾਰ ਹੋ ਗਿਆ ਉਹਦੇ ਬਾਈ ਕੋਈ ਇਨਸਾਫ ਨਹੀਂ ਮਿਲਣਾ ਹੈ ਮੈਂ ਸਾਰੇ ਪਿੰਡ ਵਾਲਿਆਂ ਨੂੰ ਵੀ ਕਹਿ ਦਿੰਦਾ ਮੀਡੀਆ ਦੇ ਜਰੀਏ ਵੀ ਮੈਂ ਇਹ ਗੱਲ ਕਹਿਣਾ ਵੀ ਵੱਡੀ ਗਿਣਤੀ ਦੇ ਵਿੱਚ ਉਹ ਬੰਦਾ ਪੰਜਾਬ ਖਾਤਰ ਬੋਲਦਾ ਸੀ ਅੱਜ ਸਿਰਫ ਸਹਨੇ ਪਿੰਡ ਦੀ ਜ਼ਿੰਮੇਵਾਰੀ ਨਹੀਂ ਸੀ ਇੱਥੇ ਰੋਡ ਤੇ ਬਹਿਣਾ ਜ਼ਿੰਮੇਵਾਰੀ ਸਾਰੇ ਪੰਜਾਬ ਦੀ ਬਣਦੀ ਆ ਅੱਜ ਸਹਨੇ ਪਿੰਡ ਦਾ ਸਰਪੰਚ ਜਿਹੜਾ ਬੇਖੌਫ ਹੋ ਕੇ ਬੋਲਦਾ ਸੀ ਆ ਜੋ ਜ਼ਹਾਨਤ ਹੋ ਗਿਆ ਕਾਨੂੰ ਕਿਸੇ ਦੇ ਵੀ ਧੀ ਪੁੱਤ ਦੀ ਵਾਰੀ ਆ ਸਕਦੀ ਆ ਠੀਕ ਹੈ ਇਹਨਾਂ ਨੂੰ ਨੱਥ ਪਾਉਣੀ ਪਊਗੀ ਇੱਥੇ ਇਕੱਠੇ ਹੋ ਕੇ ਬਹਿਣਾ ਪਊ ਫੇਰ ਗੱਲ ਬਣੂ ਨਹੀਂ ਗੱਲ ਨਹੀਂ ਬਣੂ ਬਾਈ ਕਰ ਤੁਸੀਂ ਨਾਲ ਰਹੇ ਹੋ ਪਹਿਲਾਂ ਵੀ ਕੋਈ ਧਮਕੀਆਂ ਆਈਆਂ ਸੱਖਿਆ ਉਹਨਾਂ ਨੇ ਕੋਈ ਪਹਿਲਾਂ ਪਹਿਲਾਂ ਬਾਈ ਲਗਾਤਾਰ ਧਮਕੀਆਂ ਆਉਂਦੀਆਂ ਰਹੀਆਂ ਮੈਂ ਉਸ ਤੋਂ ਬਾਅਦ ਜ਼ਿਆਦਾ ਮਿਲਿਆ ਨਹੀਂ ਸੀ ਬਾਈ ਨੂੰ ਅਸੀਂ ਇਕੱਠੇ ਜਦੋਂ ਸਮਾਪਤਾਇਆ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਜੀ ਦੇ ਨਾਲ ਹੁੰਦੇ ਸੀ ਉਦੋਂ ਇਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ ਨੇ ਤੇ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਲਾਹਵ ਸਿੰਘ ਵੀ ਧਮਕੀ ਦੇ ਕੇ ਗਿਆ ਸੀ ਹਸਪਤਾਲ ਕਹਿੰਦਾ ਤੈਨੂੰ ਮਰਾਉਂਗਾ ਅੱਛਾ ਉਹ ਪੈਂਡਾ ਪੈਂਟ ਦੇ ਬੰਦੇ ਚਸ਼ਮਦੀਦ ਗਵਾਹ ਨੇ ਠੀਕ ਹੈ ਬਾਈ ਮੈਨੂੰ ਤੁਸੀਂ ਦੱਸੋ ਵੀ ਲਾਲ ਸਿੰਘ ਉਕੋ ਕਹਿੰਦੇ ਸ਼ੱਕ ਹੈਗਾ ਕਿ ਨਹੀਂ ਹੈਗਾ ਏ ਮਲਵਾਇਲਾ ਤੇ ਨੀ ਕੋ ਆ ਸੁਣਦੇ ਹੋ ਤੁਸੀਂ ਅਮਰੀਕਾ ਦੇ ਵਿੱਚ ਸੁਣ ਲਈ ਬਾਜ ਹੈਗੀ ਅੱਗੇ ਆ ਜਾਓ ਆ ਆ ਜਾਓ ਆ ਪਰਚੋ ਦੀ ਗੱਲ ਆ ਪਰਚੇ ਧਰਨਾ ਸੀ ਆਪ ਵਾਲੇ ਸਰਪੰਚ ਵੀ ਬੈਠੇ ਸੀ ਤਨਕਰ ਮੈਂ ਤੇਰੇ ਮਾਰ ਕੇ ਥੱਪੜ ਤੈਨੂੰ ਜੇਲ੍ਹ ਦੇ ਅੰਦਰ ਵੀ ਸੇੜ ਦੂੰ ਜੀ ਉਹ ਵਿਵਾਦ ਪੁਰਾਣੀ ਪੁਰਾਣੀ ਵੀਡੀਓ ਆ ਜੀ ਪਰਚੋ ਦੀ ਗੱਲ ਆ ਜੀ ਹਾਂ ਜੀ ਵੀਡੀਓ ਉਹ ਆਪਣੇ ਕੋਲ ਉਹ ਆਪਣੇ ਕੋਲ ਵੀਡੀਓ ਸੂਲ ਹੈਗਾ ਨਾ ਕੰਨੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027